ਕੀ ਨਾਮ?
ਇਰਵਿਨ ਕੌਰ, ਐਸ.ਡੀ.ਐਮ ਕਪੂਰਥਲਾ।
ਮੈਡਮ, ਅੱਜ ਤੁਸੀਂ ਇੱਥੇ ਮਾਡਲ ਟਾਊਨ ਵਿਖੇ ਇੱਕ ਰੁਦਰਾਕਸ਼ ਦਾ ਬੂਟਾ ਲਾਇਆ, ਇਸ ਸੰਬੰਧੀ ਕੀ ਕਹਿਣਾ?
ਮੈਂ ਇਹ ਕਹਿਣਾ ਚਾਹਾਂਗੀ ਕਿ ਬਦਲਦੇ ਵਕਤ ਦੇ ਨਾਲ ਮੌਸਮ ਬਹੁਤ ਜ਼ਿਆਦਾ ਬਦਲ ਰਿਹਾ, ਕਲਾਈਮੇਟ ਚੇਂਜਸ ਬਹੁਤ ਹੋ ਰਹੇ ਨੇ ਅਤੇ ਅੱਜ ਦੇ ਟਾਈਮ ਦੇ ਵਿੱਚ ਪੇੜ ਪੌਦੇ, ਦਰੱਖਤ ਇਹ ਸਾਰੇ ਲਗਾਉਣੇ ਬਹੁਤ ਜ਼ਰੂਰੀ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਕਮ ਸੇ ਕਮ ਸ਼ੁੱਧ ਹਵਾ ਇਹ ਮੁਹੱਈਆ ਅਸੀਂ ਕਰਵਾਈਏ, ਉਹਦੀ ਸਾਡੇ ਉੱਤੇ ਹੀ ਜ਼ਿੰਮੇਵਾਰੀ ਹੈ। ਅੱਜ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਅਤੇ ਜਿਵੇਂ ਪੰਜਾਬ ਸਰਕਾਰ ਦੀ ਵੀ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਨ ਦੇ ਵਿੱਚ ਸ਼ੁੱਧ ਹਵਾ ਪਹੁੰਚਾਉਣ ਦੀ ਕੋਸ਼ਿਸ਼ ਤਾਂ ਕਰੀਏ, ਉਹਦੇ ਅੰਤਰਗਤ ਹੀ ਅੱਜ ਅਸੀਂ ਇੱਕ ਇੱਥੇ ਰੁਦਰਾਕਸ਼ ਦਾ ਪੇੜ ਲਗਾਇਆ ਹੈ। ਅਤੇ ਜਿਵੇਂ ਦੱਸਿਆ ਵੀ ਹੈ ਇਹਨਾਂ ਨੇ ਕਿ ਰੁਦਰਾਕਸ਼ ਦੇ ਪੇੜ ਦੇ ਬਹੁਤ ਜ਼ਿਆਦਾ ਹੈਲਥ ਬੈਨੀਫਿਟਸ ਵੀ ਹਨ ਔਰ ਉਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਇੱਥੇ ਗਾਰਡਨ ਦੇ ਵਿੱਚ ਵਿੱਚ ਮੈਡੀਸਨਲ ਵੈਲਿਊ ਦੇ ਬਹੁਤ ਸਾਰੇ ਹਰਬ ਹਰਬਲ ਪਲਾਂਟਸ ਲਗਾਏ ਹੋਏ ਨੇ, ਤਾਂ ਦੇਖ ਕੇ ਬਹੁਤ ਵਧੀਆ ਲੱਗਾ ਕਿ ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਪਲਾਂਟਸ ਅਤੇ ਪੌਦੇ, ਜਿੰਨੇ ਸਾਡੇ ਪੇੜ ਨੇ, ਉਹਨਾਂ ਨੂੰ ਲੈ ਕੇ ਇੰਨੇ ਜਾਗਰੂਕ ਹਾਂ ਔਰ ਅਸੀਂ ਆਪਣੇ ਬੱਚਿਆਂ ਨੂੰ ਅਤੇ ਆਪਣੇ ਸਮਾਜ ਵਿੱਚ ਇਹ ਸੰਦੇਸ਼ ਵੀ ਦੇ ਰਹੇ ਹਾਂ ਕਿ ਹੋਰ ਵੱਧ ਤੋਂ ਵੱਧ ਸਾਨੂੰ ਜਿਹੜੇ ਆ ਪੇੜ ਲਗਾਉਣੇ ਚਾਹੀਦੇ ਨੇ।
ਜੈ ਸ਼੍ਰੀ ਰਾਮ। ਮੇਰਾ ਨਾਮ ਜੱਗੀ ਸੂਰੀ,
ਤੁਸੀਂ ਹਾਂਜੀ।
ਸ਼੍ਰੀ ਮਨੀਮਹੇਸ਼ ਮੰਦਰ ਤੋਂ ਜੀ।
ਅੱਛਾ ਪੰਡਿਤ ਜੀ, ਤੁਸੀਂ ਅੱਜ ਇੱਥੇ ਮਾਡਲ ਟਾਊਨ ਵਿਖੇ ਰੁਦਰਾਕਸ਼ ਦਾ ਬੂਟਾ ਲਾਇਆ ਵਾ, ਇਸ ਤੋਂ ਇਲਾਵਾ ਤੁਸੀਂ ਰੁਦਰਾਕਸ਼ ਦੇ ਬੂਟੇ ਹੋਰ ਕਿੱਥੇ ਕਿੱਥੇ ਲਾਏ?
ਰੁਦਰਾਕਸ਼ ਦੇ ਬੂਟੇ ਨਾਥਾਂ ਦਾ ਡੇਰਾ, ਜਿਹੜਾ ਇੱਥੇ ਪੰਜ ਸੌ ਸਾਲ ਪੁਰਾਣਾ ਇੱਕ ਨਾਥਾਂ ਦਾ ਡੇਰਾ, ਜਿਸ ਡੇਰੇ ਦਾ ਸੰਬੰਧ ਜਿੱਦਾਂ ਯੂਪੀ ਦੇ ਨਾਲ ਹੈ, ਜਿੱਥੋਂ ਯੋਗੀ ਜੀ ਮੁੱਖ ਮੰਤਰੀ ਬਣੇ। ਇਸ ਤਰ੍ਹਾਂ ਇੱਥੇ ਰਾਜਿਆਂ ਦੇ ਜ਼ਮਾਨੇ ਦਾ ਪੰਜ ਸੌ ਸਾਲ ਪੁਰਾਣਾ ਨਾਥਾਂ ਦਾ ਡੇਰਾ ਸ਼ਾਲਾਮਾਰ ਬਾਗ ਵਿੱਚ ਆ, ਉੱਥੇ ਲਗਾਇਆ। ਫਿਰ ਸਾਡੇ ਇੱਥੇ ਸਰਕਾਰੀ ਬਾਗ ਆ ਕੈਮਰਾ ਬਾਗ, ਉੱਥੇ ਸ਼ਮਸ਼ਾਨ ਘਾਟ, ਗਊਸ਼ਾਲਾ, ਘਰ, ਮਾਡਲ ਟਾਊਨ, ਇੱਦਾਂ ਅਲੱਗ ਅਲੱਗ ਧਾਰਮਿਕ ਸਥਾਨਾਂ 'ਤੇ ਪੌਦਾ ਲਗਾਇਆ। ਹੁਣ ਤਾਂ ਕਾਫੀ ਜਗ੍ਹਾ 'ਤੇ, ਜਿੱਦਾਂ ਪੁੱਡਾ ਦੇ ਵਿੱਚ ਨਵੀਂ ਕਲੋਨੀ ਦੇ ਵਿੱਚ ਨੀਲਕੰਠ ਮੰਦਰ ਵੀ ਰੁਦਰਾਕਸ਼ ਦਾ ਪੌਦਾ ਲੱਗਾ ਹੋਇਆ। ਹੋਰ
ਤੇ ਪੰਡਿਤ ਜੀ, ਇਹ ਜਿਹੜਾ ਇੱਕ ਰੁਦਰਾਕਸ਼ ਦੇ ਬੂਟੇ ਨੂੰ ਕਿੰਨਾ ਕੁ ਫਲ ਲੱਗ ਜਾਂਦਾ ਰੁਦਰਾਕਸ਼?
ਜਿੱਦਾਂ ਹੁਣ ਸਟਾਰਟਿੰਗ ਦੇ ਵਿੱਚ ਅਸੀਂ ਪਹਿਲਾਂ ਤਾਂ ਦੋ ਸੌ ਢਾਈ ਸੌ ਫਲ ਲੱਗਦਾ ਸੀ, ਜਿਹੜਾ ਕਿ ਹੁਣ ਤਿੰਨ ਸਾਲਾਂ ਬਾਅਦ ਤਿੰਨ ਸੌ ਚਾਰ ਸੌ ਫਲ ਹੋਣ ਲੱਗ ਗਿਆ ਹੈ।
ਠੀਕ ਹੈ ਜੀ। ਇਹ ਜਿਹੜਾ ਪੰਡਿਤ ਰੁਦਰਾਕਸ਼ ਹੈ, ਇਹਦਾ ਕੀ ਕੀ ਫਾਇਦਾ?
ਰੁਦਰਾਕਸ਼ ਦਾ ਬਹੁਤ ਧਾਰਮਿਕ ਮਹੱਤਤਾ ਤਾਂ ਬਹੁਤ ਜ਼ਿਆਦਾ ਵਾ। ਜਿਸ ਤਰ੍ਹਾਂ ਸਾਵਣ ਦੇ ਮਹੀਨੇ 'ਚ ਜ਼ਿਆਦਾਤਰ ਲੋਕ ਆਪਣੇ ਸ਼ਿਵ ਮਹਾਂਪੁਰਾਣ ਪੜ੍ਹਦੇ ਆ, ਉਹਦੇ ਵਿੱਚ ਰੁਦਰਾਕਸ਼ ਬਾਰੇ ਦੱਸਿਆ ਜਾਂਦਾ ਹੈਗਾ। ਰੁਦਰਾਕਸ਼ ਦੇ ਵਿੱਚ ਚੁੰਬਕੀ ਸ਼ਕਤੀ ਹੁੰਦੀ। ਇਹਦੇ ਇਹਦੇ ਲਈ ਤੁਸੀਂ YouTube 'ਤੇ ਇਹਦੇ ਵੀਡੀਓ ਵੀ ਦੇਖ ਸਕਦੇ ਆ, Google 'ਤੇ, ਵਿਕੀਪੀਡੀਆ 'ਤੇ ਦੀ ਸਰਚ ਕਰ ਸਕਦੇ ਆ। ਇਹ ਤੋਂ ਕਈ ਤਰ੍ਹਾਂ ਦੀਆਂ ਮੈਡੀਸਨ ਬਣਦੀਆਂ। ਜ਼ਿਆਦਾਤਰ ਹਾਰਟ ਦੀ ਦਵਾਈ ਦੇ ਲਈ ਇਹ ਸਪੈਸ਼ਲਿਸਟ ਹੈ। ਹਾਰਟ ਦੇ ਉੱਪਰ ਇਹ ਪ੍ਰੋਪਰ, ਜਿੱਦਾਂ ਇਹਨੂੰ ਗੋਲਡ ਦੇ ਵਿੱਚ ਇਹਦੀ ਮਾਲਾ ਤੁਸੀਂ ਦੇਖਿਓ ਪਾਈ ਹੋਊਗੀ ਜਾਂ ਤਾਂਬੇ ਦੇ ਵਿੱਚ, ਕਿਉਂਕਿ good conductor of electricity gold, ਤਾਂਬਾ ਬਹੁਤ ਜ਼ਿਆਦਾ, ਤੇ ਇਹ ਚੁੰਬਕੀ ਸ਼ਕਤੀ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਤੁਹਾਡੇ ਖੂਨ ਦੇ ਫਲੋ ਨੂੰ ਸੈੱਟ ਕਰਦਾ ਹੈ।
ਠੀਕ।
ਤੇ ਧਰਮ ਦੇ ਵਿੱਚ ਵੀ ਜਿੱਦਾਂ ਆਪਾਂ ਕੋਈ ਵੀ ਪਾਠ ਕਰਨਾ, ਰੁਦਰਾਕਸ਼ ਦੀ ਮਾਲਾ ਤੇ ਹਰ ਤਰ੍ਹਾਂ ਦਾ ਪਾਠ ਕੀਤਾ ਜਾ ਸਕਦਾ ਹੈ। ਬਾਕੀ ਦੇਵੀ ਦੇਵਤਿਆਂ ਜਿੱਦਾਂ ਕਮਲ ਘੱਟਾ ਤੇ ਵਿਸ਼ਨੂੰ ਭਗਵਾਨ ਦਾ, ਚੰਦਨ ਤੇ ਮਾਤਾ ਦਾ ਪਾਠ ਹੁੰਦਾ ਹੈ, ਤਾਂ ਰੁਦਰਾਕਸ਼ ਤੇ ਤੁਸੀਂ ਕਿਸੇ ਵੀ ਦੇਵੀ ਦੇਵਤੇ ਦਾ ਪਾਠ ਕਰ ਸਕਦੇ ਹੋ।
ਠੀਕ।